ਲਗਾਤਾਰ ਭਾਖੜੇ ਤੋਂ ਪਾਣੀ ਵੱਧ ਰਿਲੀਜ਼ ਕੀਤੇ ਜਾਣ ਦੇ ਚਲਦਿਆਂ ਸਤਲੁਜ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੈ।
ਹਾਲਾਤ ਬਹੁਤ ਮਾੜੇ ਹੈ ਜੀ, ਪਾਣੀ ਘਰਾਂ ਦੇ ਵਿੱਚ ਵੜ ਚੁੱਕਿਆ ਜੀ ਤਕਰੀਬਨ।
ਹਾਲਾਤ ਤੇ ਜੀ ਸਿਚੁਏਸ਼ਨ ਕ੍ਰਿਟੀਕਲ ਬਣੀ ਹੋਈ ਹੈ ਬਹੁਤ ਜ਼ਿਆਦਾ ਤੇ ਪਾਣੀ ਦਾ ਪੱਧਰ ਵੱਧਦਾ ਹੀ ਜਾਂਦਾ ਹੈ।
ਹੁਣ ਫਸਲ ਪੱਕੀ ਖੜੀ ਹੈ ਜੀ, ਬਸ ਹੁਣ ਤਾਂ ਖਤਮ ਹੀ ਹੈ ਕੰਮ, ਜੇ ਥੋੜਾ ਜਿਹਾ ਪਾਣੀ ਹੋਰ ਵੱਧ ਜੇ ਹੁਣ ਤਾਂ ਬਿਲਕੁਲ ਹੀ ਖਤਮ ਹੋ ਜਾਵਾਂਗੇ।
ਲਗਾਤਾਰ ਜੋ ਹੈ ਪਾਣੀ ਇੱਥੇ ਮਾਰ ਕਰ ਰਿਹਾ ਹੈ ਔਰ ਜਿਸ ਦੇ ਕਾਰਨ 23 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ।
18 ਕਿੱਲੇ ਇੱਥੇ, ਹਾਂ, ਮੈਨੂੰ ਮੈਂ ਤਾਂ ਅੱਧਾ ਕਿੱਲਾ ਬਚਿਆ ਸਾਡਾ, ਸਾਰੇ ਰੁੜ ਗਏ ਬੱਚੇ, ਪਾਪੂਲਰ ਵੀ ਵਿੱਚੇ ਰੁੜ ਗਏ।
ਹੁਣ ਹਾਲਾਤ ਕੀ ਨੇ ਇਸ ਵੇਲੇ?
ਹਾਲਾਤ ਤਾਂ ਹੁਣ ਖਤਰੇ ਤੇ ਹੀ ਆ ਜੀ ਕੰਮ।
ਲਗਾਤਾਰ ਭਾਖੜੇ ਤੋਂ ਪਾਣੀ ਵੱਧ ਰਿਲੀਜ਼ ਕੀਤੇ ਜਾਣ ਦੇ ਚਲਦਿਆਂ ਸਤਲੁਜ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੈ ਤੇ ਇਸ ਸਮੇਂ ਅਸੀਂ ਅਨੰਦਪੁਰ ਸਾਹਿਬ ਦੇ ਪਿੰਡ ਗੱਜਪੁਰ ਬੇਲਾ ਵਿਖੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਗੱਜਪੁਰ ਬੇਲਾ ਦੀ ਰੋਡ ਹੈ, ਅੱਗੇ ਚੰਦਪੁਰ ਬੇਲਾ ਤੇ ਇੱਕ ਪਾਸੇ ਪਿੰਡ ਹਰੀਆਲ ਹੈ। ਆਪਸ ਦੇ ਵਿੱਚ ਸਿੱਧੇ ਤੌਰ ਤੇ ਜਿਹੜਾ ਇਹਨਾਂ ਪਿੰਡਾਂ ਦਾ ਜਿੱਥੇ ਸੰਪਰਕ ਕੱਟਿਆ ਹੈ, ਕਿਤੇ ਨਾ ਕਿਤੇ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਨਾਲ ਵੀ ਇਹਨਾਂ ਪਿੰਡਾਂ ਦਾ ਜਿਹੜਾ ਸੰਪਰਕ ਕੱਟਿਆ ਹੈ। ਪੈਦਲ ਆਉਣ ਜਾਣ ਦੀ ਗੱਲ ਕੀਤੀ ਜਾਵੇ ਜਾਂ ਦੋ ਪਹੀਆ ਵਾਹਨਾਂ ਤੇ ਆਉਣ ਜਾਣ ਦੀ ਗੱਲ ਕੀਤੀ ਜਾਵੇ ਤਾਂ ਲੋਕ ਜਿਹੜਾ ਸਿੱਧੇ ਤੌਰ ਤੇ ਉਹ ਨਹੀਂ ਜਾ ਸਕਦੇ ਨੇ। ਤੇ ਦੂਜੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਤਸਵੀਰ ਕਿਸ ਤਰੀਕੇ ਟਰੈਕਟਰ ਦੇ ਉੱਪਰ ਬੈਠ ਕੇ ਜਿਹੜਾ ਜ਼ਰੂਰੀ ਸਮਾਨ ਜਿਹੜਾ ਘਰਾਂ ਦਾ ਹੈ ਉਹ ਪਿੰਡ ਤੱਕ ਪੁੱਜਦਾ ਜਿਹੜਾ ਕੀਤਾ ਜਾ ਰਿਹਾ। ਕੁਝ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਜੀ ਆਪਣਾ?
ਧਰਮ ਸਿੰਘ ਹੈ ਜੀ।
ਕਿੰਨਾ ਕੁ ਪਾਣੀ ਜਿਹੜਾ ਅੱਗੇ ਪਿੰਡ ਦੇ ਵਿੱਚ?
ਪਾਣੀ ਅੱਜ ਵੱਧ ਗਿਆ ਜੀ, ਕੱਲ ਘੱਟ ਤਾ ਪਾਣੀ, ਕੱਲ ਤਾਂ ਟੱਪ ਜਾਂਦਾ ਤਾ।
ਜੀ। ਦੋ ਪਹੀਆ ਵਾਹਨ ਤੇ ਜਾਂ ਪੈਦਲ ਅੱਜ ਆਉਣਾ ਮੁਸ਼ਕਲ ਹੈ ਜੀ?
ਹਾਂਜੀ, ਆਪਣਾ ਮੋਟਰਸਾਈਕਲ ਤਾਂ ਕਈ ਦਿਨ ਦੇ ਬੰਦ ਹੈ, ਮੋਟਰਸਾਈਕਲ ਨਹੀਂ ਟੱਪਦੇ।
ਅੱਛਾ ਜੀ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਭਾਜੀ, ਕੀ ਹਾਲਾਤ ਨੇ? ਤੁਸੀਂ ਟਰੈਕਟਰ ਦੇ ਉੱਪਰ ਆਪ ਵੀ ਜਾ ਰਹੇ ਹੋ।
ਹਾਲਾਤ ਬਹੁਤ ਮਾੜੇ ਆ ਜੀ।
ਜੀ।
ਪਾਣੀ ਬਹੁਤ ਜ਼ਿਆਦਾ ਹੈ, 4-4 ਫੁੱਟ ਪਾਣੀ ਸੜਕਾਂ 'ਤੇ ਖੜ੍ਹਿਆ ਜੀ। ਸੜਕ 'ਤੇ ਸਾਰੇ ਤੇ ਖੱਡੇ ਪੈ ਗਏ ਵੇ।
ਜੀ
ਟਰੈਕਟਰ 'ਤੇ ਇਹ ਵੀ ਕਹਿੰਦੇ ਹੁਣ ਪਾਣੀ ਅੱਜ ਫੇਰ ਵਧਣਾ ਜੀ, ਟਰੈਕਟਰ ਵੀ ਸ਼ਾਇਦ ਬੰਦ ਹੋ ਜਾਵੇ।
ਜੀ। ਮੁਸ਼ਕਲ ਹੁੰਦੇ ਨੇ ਹਾਲਾਤ ਬਰਸਾਤਾਂ ਦੇ ਵਿੱਚ ਜੀ?
ਹਾਂਜੀ ਹਾਂਜੀ, ਮੁਸ਼ਕਿਲ ਹੁੰਦੀ ਹੈ।
ਤੇ ਜਿਹੜੇ ਬੱਚੇ ਜਾਂ ਬਜ਼ੁਰਗ ਹੁੰਦੇ ਨੇ, ਦਵਾਈ ਕਿਸੇ ਨੂੰ ਲੈਣੀ ਹੁੰਦੀ, ਸਕੂਲ ਤਾਂ ਚਲੋ ਬੰਦ ਜੀ।
ਦਵਾਈ ਲੈਣ ਦਾ ਜੀ ਬਹੁਤ ਔਖਾ ਜੀ, ਆਉਣਾ ਜਾਣਾ ਔਖਾ ਜੀ।
ਸੋ ਬਿਲਕੁਲ ਇਹ ਹਾਲਾਤ ਚੰਦਪੁਰ ਬੇਲਾ, ਗੱਜਪੁਰ ਬੇਲਾ, ਹਰੀਆਲ ਦੇ ਤੁਹਾਨੂੰ ਦਿਖਾਏ ਨੇ। ਇਸੇ ਤਰੀਕੇ ਦੇ ਨਾਲ ਜੇਕਰ ਨੰਗਲ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਪੱਟੀ ਟੇਕ ਸਿੰਘ ਦੀ ਗੱਲ ਕੀਤੀ ਜਾਵੇ, ਇਸ ਤੋਂ ਇਲਾਵਾ ਬੇਲਾ ਧਿਆਨੀ ਅੱਪਰ, ਬੇਲਾ ਧਿਆਨੀ ਲੋਅਰ, ਤਮਾਮ ਜਿਹੜੇ ਪਿੰਡ ਸਤਲੁਜ ਦੇ ਕਿਨਾਰੇ ਤੇ ਵਸੇ ਹੋਏ ਨੇ, ਉਹਨਾਂ ਪਿੰਡਾਂ ਦਾ ਇਹੀ ਹਾਲ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਜਿਸ ਪਾਸੇ ਵੀ ਕੈਮਰੇ ਦੇ ਰਸਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ, ਖੇਤਾਂ ਦੀ ਗੱਲ ਕੀਤੀ ਜਾਵੇ ਤਾਂ ਖੇਤਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਕਿਸ ਤਰੀਕੇ ਦੇ ਨਾਲ ਉਹ ਘੁੰਮ ਚੁੱਕਿਆ ਤੇ ਫਸਲਾਂ ਜਿਹੜੀਆਂ ਨੇ ਬੁਰੀ ਤਰ੍ਹਾਂ ਜਿਹੜੀਆਂ ਨੁਕਸਾਨੀਆਂ ਜਾ ਚੁੱਕੀਆਂ ਨੇ। ਇਹ ਇਸ ਵਾਰ ਦੀ ਗੱਲ ਨਹੀਂ ਹੈ, ਭਾਵੇਂ 2019 ਹੋਵੇ, ਭਾਵੇਂ 23 ਹੋਵੇ ਤੇ ਭਾਵੇਂ ਉਸ ਤੋਂ ਪਹਿਲਾਂ, ਜਦੋਂ ਜਦੋਂ ਪਾਣੀ ਜਿਹੜਾ ਵੱਧ ਆਇਆ ਉਦੋਂ ਉਦੋਂ ਇਹਨਾਂ ਇਲਾਕਿਆਂ ਦੇ ਵਿੱਚ ਮਾਰ ਪਈ। ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਲਗਾਤਾਰ ਤੁਸੀਂ ਦੇਖ ਰਹੇ ਹੋ ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਪੀਟੀਸੀ ਦੇ ਉੱਪਰ ਤੁਹਾਨੂੰ ਦਿਖਾ ਰਹੇ ਹਾਂ ਤੇ ਇਸ ਸਮੇਂ ਅਨੰਦਪੁਰ ਸਾਹਿਬ ਦੇ ਪਿੰਡ ਚੰਦਪੁਰ ਬੇਲਾ ਵਿਖੇ ਅਸੀਂ ਖੜੇ ਹਾਂ। ਇੱਕ ਪਾਸੇ ਗੱਜਪੁਰ ਬੇਲਾ ਤੇ ਇੱਕ ਪਾਸੇ ਚੰਦਪੁਰ ਬੇਲਾ ਤੇ ਤੀਜੇ ਪਾਸੇ ਪਿੰਡ ਹਰੀਆਲ। ਆਪਸ ਦੇ ਵਿੱਚ ਜਿੱਥੇ ਇਹਨਾਂ ਤਿੰਨਾਂ ਪਿੰਡਾਂ ਦਾ ਸੰਪਰਕ ਹੈ ਕੱਟ ਚੁੱਕਿਆ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਪਿੰਡਾਂ ਦਾ ਸੰਪਰਕ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਨਾਲੋਂ ਵੀ ਕੱਟਿਆ ਹੋਇਆ ਹੈ। ਸੜਕ ਦੀ ਜੇਕਰ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਸੜਕ ਦੇ ਉੱਪਰ ਚਾਰੇ ਪਾਸੇ ਘੁੰਮ ਰਿਹਾ ਹੈ। ਪੈਲੀਆਂ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਖੇਤਾਂ ਦੇ ਵਿੱਚ ਲੱਖਾਂ ਕਰੋੜਾਂ ਦਾ ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ। ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਤਕਰੀਬਨ ਮਾੜੇ ਜੀ, ਅੱਗੇ ਮੌਸਮ ਆ ਜਿਹੜਾ ਇਹ ਸਮਾਂ ਟਾਈਮ ਖਰਾਬ ਆਉਣ ਲੱਗਿਆ ਵਾ ਜਾਂ ਗਿਆ ਏ। ਹੁਣ ਉੱਪਰ ਤੇ ਪਾਣੀ ਛੱਡ ਦਿੰਦੇ ਜੀ, ਉਹਦਾ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਬੰਦੇ ਇੱਧਰ ਆਏ ਵੇ ਇੱਧਰ ਰਹਿ ਜਾਣੇ ਜਾਂ ਅਸੀਂ ਘਰਾਂ ਪੁੱਜਣੇ ਜਾਂ ਗਿਆ ਏ ਇਹ ਸਮੱਸਿਆ ਬਹੁਤ ਆ।
ਜੀ।
ਹੁਣ ਪਾਣੀ ਵਿੱਚ ਕੋਈ ਬੰਦਾ ਬਿਮਾਰ ਹੋ ਜਾਂਦਾ, ਉਹਨੂੰ ਦਵਾਈ ਦਾ ਇੰਤਜ਼ਾਮ ਨਹੀਂ ਹੋ ਰਿਹਾ ਜਾਣ ਦਾ ਲਿਆਉਣ ਦਾ ਜਾਂ ਗਿਆ ਏ। ਖੇਤਾਂ ਦਾ ਬਹੁਤ ਨੁਕਸਾਨ ਆ ਜੀ, ਫਸਲਾਂ ਦਾ ਵੀ ਹੈਗਾ, ਸਾਡੀਆਂ ਜ਼ਮੀਨਾਂ ਵੀ ਹੜ ਗਈਆਂ ਤਕਰੀਬਨ ਜਿਹੜੀਆਂ ਉਹ ਬਣਨੀਆਂ ਨਹੀਂ ਹੈ ਵੀ।
ਹਰ ਵਾਰ ਇਹ ਹਾਲਾਤ ਹੁੰਦੇ ਨੇ, ਕੋਈ ਪੱਕਾ ਸਥਾਈ ਹੱਲ ਕਿਸੇ ਸਰਕਾਰ
ਕੋਈ ਹੱਲ ਨਹੀਂ ਜੀ ਹੁੰਦਾ, ਹਰ ਸਾਲ ਇਹੀ ਹੜ੍ਹਾਂ ਦੇ ਪਾਣੀ ਆਉਂਦੇ ਜਾ ਕੇ ਆਏ। ਹਾਂ।
ਲੁਧਿਆਣਾ ਦੇ ਵਿੱਚ ਖੜੇ ਆ, ਸਤਲੁਜ ਦਰਿਆ ਹੈ ਮੇਰੇ ਪਿੱਛੇ ਔਰ ਇਹ ਸਤਲੁਜ ਦਰਿਆ ਦਾ ਜਿਹੜਾ ਬੰਨ ਹੈ, ਕਿਉਂਕਿ ਸਸਰਾਲੀ ਪਿੰਡ ਜਿਹੜਾ ਹੈ ਸਾਹਨੇਵਾਲ ਹਲਕੇ ਦੇ ਵਿੱਚ, ਔਰ ਇਸ ਤੋਂ ਪਹਿਲੇ ਤੁਹਾਨੂੰ ਯਾਦ ਹੋਵੇਗਾ ਅਸੀਂ ਕਵਰੇਜ ਕੀਤੀ ਸੀ ਇੱਕ ਹਫ਼ਤਾ ਪਹਿਲੇ, ਔਰ ਇਹ ਪੂਰੇ ਦਾ ਪੂਰਾ ਜਿਹੜਾ ਬੰਨ ਹੈ ਇਹ ਨੁਕਸਾਨਿਆ ਗਿਆ। ਹੁਣ ਇਸ ਬੰਨ ਨੂੰ ਕਵਰ ਕਰਨ ਵਾਸਤੇ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਨੇ, ਪਿੰਡ ਦੇ ਲੋਕ ਮੌਕੇ ਤੇ ਨੇ, ਕਈ ਉੱਚ ਅਧਿਕਾਰੀ ਮੌਕੇ ਤੇ ਨੇ ਔਰ ਪੂਰੀ ਤਰ੍ਹਾਂ ਇਸ ਬੰਨ ਤੇ ਨਜ਼ਰ ਹੈ। ਮੇਰੇ ਨਾਲ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਹੈ ਔਰ ਪਿੰਡ ਦੇ ਲੋਕ ਹੈ ਉਹ ਵੀ ਇੱਥੇ ਮੌਜੂਦ ਹੈ। ਕਿਵੇਂ ਪ੍ਰਸ਼ਾਸਨ ਇੱਥੇ ਅੱਜ ਪਹੁੰਚਿਆ ਕਿ ਕੱਲ ਪਹੁੰਚਿਆ, ਔਰ ਜਿਸ ਤਰ੍ਹਾਂ ਦੇ ਨਾਲ ਇਹ ਬੰਨ ਦੇ ਹਾਲਾਤ ਸੀ, ਮੈਂ ਪਹਿਲੇ ਇੱਕ ਹਫ਼ਤਾ ਪਹਿਲੇ ਆਇਆ ਸੀ ਔਰ ਬੜੀ ਅੱਗੇ ਤੱਕ ਮੈਂ ਗਿਆ ਸੀ ਉਸ ਵੇਲੇ, ਪਰ ਹੁਣ ਤਾਂ ਪੂਰਾ ਨੁਕਸਾਨਿਆ ਗਿਆ। ਹੁਣ ਕਿੰਨਾ ਕੁ ਫੁੱਟ ਰਹਿ ਗਿਆ?
ਦੇਖੋ, ਫੁੱਟ ਨਹੀਂ ਰਹਿ ਗਿਆ, ਹੁਣ ਤਾਂ ਬੰਨ ਦੇ ਨਾਲ ਲੱਗ ਗਿਆ, ਬੰਨ ਵੀ ਰਿਸਣ ਲੱਗ ਗਿਆ, ਉਹ ਤਾਂ ਹੁਣ ਥੈਲੇ ਲਾ ਕੇ ਬੰਦ ਕੀਤਾ ਜਾ ਰਿਹਾ ਉਧਰਲੇ ਪਾਸੇ ਬੰਨ ਤਾਂ, ਠੀਕ ਹੈ ਨਾ। ਹੁਣ ਤਾਂ ਕੋਈ ਕਹਿਣ ਕਹਾਉਣ ਵਾਲੀ ਗੱਲ ਹੀ ਨਹੀਂ ਰਹੀ। ਇਹ 400 ਏਕੜ ਜਿਹੜੀ ਜ਼ਮੀਨ ਆ ਇਸ ਪਿੰਡ ਦੀ ਦਰਿਆ ਦੇ ਵਿੱਚ ਆ, 200 ਏਕੜ ਜਿਹੜੀ ਆ ਉਹ ਦਰਿਆ ਤੋਂ ਬਾਹਰ ਆ, ਇਹ ਮਾਲਕੀ ਆ ਇਹ ਇਸ ਪਿੰਡ ਦੀ 600 ਏਕੜ ਜ਼ਮੀਨ ਆ, 400 ਤਾਂ ਰੁੜ ਗਈ ਆ।
ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਨਜ਼ਰ ਆਈ ਪਿਛਲੇ ਇੱਕ ਹਫ਼ਤੇ ਤੋਂ?
ਬਿਲਕੁਲ ਨਹੀਂ ਜੀ, ਕੁਛ ਨਹੀਂ ਕੀਤਾ ਹੈਗਾ। ਉਹ ਤਾਂ ਬੈਠੇ ਇੱਥੇ ਫੋਟੋਆਂ ਖਿੱਚਦੇ ਨੇ, ਪਾ ਦਿੰਦੇ ਨੇ ਫੋਟੋਆਂ ਜੀ। ਇਹ ਸਿਚੁਏਸ਼ਨ ਠੀਕ ਹੈ ਜੀ, ਕੋਈ ਖਤਰੇ ਵਾਲੀ ਗੱਲ ਨਹੀਂ। 400 ਫੁੱਟ ਤੇ ਸੀ, 300 ਤੇ ਆ ਗਿਆ, 200 ਰੋਜ਼ੇ ਕਹਿੰਦਾ ਜੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਜਦ ਹੁਣ ਐਨ ਬੰਨ ਦੇ ਨਾਲ ਆ ਗਿਆ ਲੱਗ ਗਿਆ, ਹਜੇ ਵੀ ਕਹਿੰਦੇ ਨੇ, ਕਹਿੰਦੇ ਦੇਖੋ ਜੀ ਬੰਨ ਦੇ ਨਾਲ ਤਾਂ ਪਾਣੀ ਲੱਗ ਗਿਆ, ਪਰ ਅਜੇ ਡਰਨ ਵਾਲੀ ਕੋਈ ਗੱਲ ਨਹੀਂ ਵੀ ਜਦੋਂ ਤੋੜ ਕੇ ਬਾਹਰ ਲੁਧਿਆਣੇ ਪਹੁੰਚ ਜਾਏਗਾ ਪਾਣੀ ਫੇਰ ਡਰਨ ਵਾਲੀ ਗੱਲ ਹੋਊਗੀ।
ਅੱਛਾ, ਜਿਹੜੇ ਪਿੰਡ ਦੇ ਜਿਹੜੇ ਲੋਕ ਨੇ ਉਹ ਪਿੰਡ ਦੇ ਲੋਕ ਵੀ ਮੌਜੂਦ ਆ। ਹੌਲੀ ਹੌਲੀ ਇਹ ਬੰਨ ਨੁਕਸਾਨਿਆ ਜਾ ਰਿਹਾ। ਹੁਣੇ ਇੱਕ ਮਿੱਟੀ ਦੀ ਜਿਹੜੀ ਆ ਉਹ ਢੇਰ ਡਿੱਗਿਆ ਸਤਲੁਜ ਦਰਿਆ ਦੇ ਵਿੱਚ ਔਰ ਇਹ ਤਾਰ ਬੰਨੀ ਹੋਈ ਹੈ ਔਰ ਇੱਥੋਂ ਤੱਕ ਜਿਹੜੀ ਜ਼ਮੀਨ ਹੈ ਹੌਲੀ ਹੌਲੀ ਵਿੱਚ ਜਾ ਰਹੀ ਹੈ।
ਸਾਡੇ 18 ਕਿੱਲੇ ਇੱਥੇ, ਮੈਂ ਤਾਂ ਅੱਧਾ ਕਿੱਲਾ ਬਚਿਆ ਸਾਡਾ, ਸਾਰੇ ਰੁੜ ਗਏ ਬੱਚੇ, ਪਾਪੂਲਰ ਵੀ ਵਿੱਚੇ ਰੁੜ ਗਏ।
ਹੁਣ ਹਾਲਾਤ ਕੀ ਨੇ ਇਸ ਵੇਲੇ?
ਹਾਲਾਤ ਤਾਂ ਹੁਣ ਖਤਰੇ ਤੇ ਹੀ ਆ ਜੀ ਕੰਮ।
ਜਿੱਥੇ ਮੈਂ ਖੜਾ, ਇਹ ਜਿਹੜੀ ਹੌਲੀ ਹੌਲੀ ਮਿੱਟੀ ਜਾ ਰਹੀ ਹੈ ਵਿੱਚ, ਇਹ ਹੁਣ ਬੋਰੀਆਂ ਤੇ ਲਾ
ਤੁਹਾਡੇ ਸਾਹਮਣੇ ਹੀ ਆ, ਉਹ ਦੇਖ ਕਿਵੇਂ ਢਿੱਗ ਡਿੱਗੀ ਆ, ਕਿੱਡੀ ਵੱਡੀ ਢਿੱਗ ਡਿੱਗੀ ਆ, ਤੁਹਾਡੇ ਸਾਹਮਣੇ ਗਿਰੀ ਆ।
ਪਾਣੀ ਬੋਰੀਆਂ ਅਸੀਂ ਲਾਉਂਦੇ ਰਹੇ ਆ ਕਈ ਦਿਨਾਂ ਤੋਂ, ਇੱਥੇ ਟਿਕ ਹੀ ਨਹੀਂ ਰਹੀਆਂ।
ਤੁਸੀਂ ਕੁਝ ਕਹਿ ਰਹੇ ਸੀ?
ਹਾਂਜੀ ਜੀ, ਦੇਖੋ ਜੀ, ਇਹ ਜਿਹੜੇ ਨਾ ਪਾਣੀ ਦੇ ਇੱਕ ਮਹੀਨਾ ਪਹਿਲਾਂ ਪਾਣੀ, ਇਹ ਕੁਦਰਤੀ ਬਾੜ ਨਹੀਂ ਹੈਗੀ, ਇਹ ਸਰਕਾਰ ਦੀ ਬਾੜ ਆ ਆਈ। ਇੱਕ ਮਹੀਨਾ ਪਹਿਲਾਂ ਅਸੀਂ ਇੱਥੇ ਦਰਿਆ, ਸਾਡੀ ਜ਼ਮੀਨ ਇੱਧਰ ਸਾਡੀ ਜ਼ਮੀਨ ਹੈਗੀ ਆ, ਅਸੀਂ ਇੱਕ ਮਹੀਨਾ ਪਹਿਲਾਂ ਜੀ ਇੱਥੇ ਦਰਿਆ ਸੁੱਕੇ ਚੱਲਦੇ ਸੀ, ਇਹਨਾਂ ਨੇ ਪਾਣੀ ਇਕੱਠਾ ਕਰਕੇ 1 ਲੱਖ ਤੇ ਛੱਡਿਆ ਪਾਣੀ।
ਮੁੱਖ ਮੰਤਰੀ ਲਗਾਤਾਰ ਜਾ ਰਿਹਾ ਇਲਾਕਿਆਂ ਦੇ ਵਿੱਚ, ਕੀ ਲੱਗਦਾ ਕੀ ਹੈ?
ਸਾਡੇ ਇੱਥੇ ਨਹੀਂ ਆਇਆ ਪਾਣੀ ਇੱਥੇ।
ਦੇਖੋ ਜੀ, ਸਾਡਾ ਮੁੱਖ ਮੰਤਰੀ ਕੋਈ ਨਹੀਂ, ਸਾਡਾ ਮੁੱਖ ਮੰਤਰੀ ਹੈਗਾ ਰਵੀ ਸਿੰਘ ਖਾਲਸਾ ਏਡ, ਸਾਡਾ ਉਹ ਪ੍ਰਧਾਨ ਮੰਤਰੀ ਆ। ਮੁੱਖ ਮੰਤਰੀ ਸਾਡਾ ਐਸਪੀ ਓਬਰਾਏ ਆ ਤੇ ਥੱਲੇ ਜਿਹੜੇ ਮਿਨਿਸਟਰ ਦਲਜੀਤ ਦੋਸਾਂਝ ਨੇ, ਕਰਨ ਔਜਲਾ, ਬੱਬੂ ਮਾਨ, ਹੋਰ ਜਿਹੜਾ ਅਨੇਕਾਂ ਕਲਾਕਾਰ ਨੇ, ਉਹ ਸਾਡੇ ਮਿਨਿਸਟਰ ਨੇ।
ਜਿਹੜੇ ਮਦਦਗਾਰ ਨੇ।
ਉਹ ਪੰਜਾਬ ਨੂੰ ਕਦੇ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਅਦ ਵਿੱਚ ਵਸੇਬਾ ਲੋਕਾਂ ਦਾ ਕਰ ਦੇਣ, ਸਰਕਾਰਾਂ ਦੇ ਪੱਲੇ ਕੁਛ ਨਹੀਂ ਹੈਗਾ। ਔਰ ਭਾਰਤ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਦੇਖੋ ਆਪਣਾ ਜਿਹੜਾ ਸੈਂਟਰ ਦੇ ਇਹਨਾਂ ਦੇ ਜਿੰਨੇ ਅਧਿਕਾਰੀ ਨੇ, ਜਿੰਨੇ ਅਫਸਰ ਨੇ ਪੰਜਾਬ ਦੇ ਵਿੱਚ, ਇਹਨਾਂ ਦੀ ਟੈਂਟ ਫੌੜੀ ਚੱਕ ਕੇ ਆਪਣਾ ਦਿੱਲੀ ਲੈ ਜਾਣ, ਸਾਡੇ ਪੰਜਾਬ ਨੂੰ ਸਾਡੇ ਹਾਲ ਦੇ ਉੱਤੇ ਛੱਡ ਦਿਓ। ਇਹ ਹੜ੍ਹ ਇਹਨਾਂ ਨੇ ਲੈ ਕੇ ਆਉਂਦੇ ਨੇ।
ਇਹ ਹਾਲਾਤ ਕਾਫੀ ਜਿਹੜੇ ਨੇ ਇਹ ਖਰਾਬ ਲੱਗਦੇ ਨੇ ਸਤਲੁਜ ਦਰਿਆ ਦੇ ਸਸਰਾਲੀ ਪਿੰਡ ਦੇ, ਔਰ ਜਿਹੜੇ ਲੋਕ ਨੇ ਪਿੰਡ ਵਾਸੀ ਉਹ ਕਾਫੀ ਸਹਿਮੇ ਹੋਏ ਨੇ। ਪਿੱਛੇ ਆਰਮੀ ਦੇ ਜਿਹੜੇ ਜਵਾਨ ਆ ਉਹ ਵੀ ਇੱਥੇ ਮੌਕੇ ਤੇ ਪਹੁੰਚ ਗਏ ਨੇ, ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਨੇ। ਲਗਾਤਾਰ ਜਿਹੜਾ ਬੰਨ ਹੈ, ਕਿਉਂਕਿ ਇਹ ਥੋੜੀ ਦੂਰ ਹੀ ਰਹਿ ਗਿਆ, ਕਿਉਂਕਿ ਮੈਂ ਇੱਥੇ ਖੜਾ ਤਾਂ ਹੌਲੀ ਹੌਲੀ ਮਿੱਟੀ ਖਿਸਕ ਰਹੀ ਹੈ ਔਰ ਅੱਗੇ ਬੋਰੀਆਂ ਲਾ ਦਿੱਤੀਆਂ ਗਈਆਂ।
ਪਟਿਆਲਾ ਦੇ ਹਲਕਾ ਕਨੌਰ ਦੇ ਵਿੱਚ ਲਗਾਤਾਰ ਘੱਗਰ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ, ਤਾਂ ਹੁਣ ਨਿਰਮਾਣਾ ਹੈੱਡ ਦੇ ਉੱਪਰ ਪਾੜ ਪੈ ਗਿਆ ਤੇ ਇਸ ਵਕਤ ਇਸ ਪਾੜ ਪੈਣ ਕਾਰਨ ਜਿਹੜਾ ਘੱਗਰ ਦਾ ਪਾਣੀ ਹੈ ਉਹ ਇਸ ਵਕਤ ਭਾਖੜਾ ਦੇ ਵਿੱਚ ਮਿਲਣਾ ਸ਼ੁਰੂ ਹੋ ਚੁੱਕਾ ਹੈ, ਜੋ ਕਿ ਇੱਕ ਖੌਫਨਾਕ ਤਸਵੀਰ ਹੈ ਹਰਿਆਣਾ ਦੇ ਲਈ, ਕਿਉਂਕਿ ਹਰਿਆਣਾ ਨੂੰ ਇਹ ਪਾਣੀ ਵੱਡੇ ਪੱਧਰ ਦੇ ਉੱਪਰ ਮਾਰ ਪਾਏਗਾ। ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਸ ਘੱਗਰ ਦੀ ਵੇਖ ਰਹੇ ਹੋ, ਜੋ ਘੱਗਰ ਹੁਣ ਭਾਖੜਾ ਦੇ ਵਿੱਚ ਮਿਕਸ ਹੋ ਚੁੱਕਾ ਹੈ ਔਰ ਲਗਾਤਾਰ ਪੱਧਰ ਜਿਹੜਾ ਇਸ ਪਾਣੀ ਦਾ ਵੱਧਦਾ ਜਾ ਰਿਹਾ ਹੈ। ਇਸ ਫਲੋ ਨੂੰ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਫਲੋ ਵੱਧਦਾ ਜਾ ਰਿਹਾ ਹੈ। ਇਹ ਨਿਰਮਾਣਾ ਹੈੱਡ ਦੀ ਇਹ ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਜੋ ਕਿ ਹਰਿਆਣਾ ਵਾਲੇ ਪਾਣੀ ਜਾਂਦਾ ਹੈ ਔਰ ਕਈ ਪਿੰਡਾਂ ਨੂੰ ਇਹ ਪਾਣੀ ਮਾਰ ਕਰਨ ਤੋਂ ਬਾਅਦ ਹੁਣ ਜਿਹੜਾ ਭਾਖੜਾ ਦੇ ਵਿੱਚ ਮਿਲਣਾ ਸ਼ੁਰੂ ਹੋ ਚੁੱਕਾ ਹੈ। ਕਈ ਪਿੰਡਾਂ ਦੇ ਵਿੱਚ ਇਹ ਪਾਣੀ ਵੜ ਕੇ ਆਇਆ ਹੈ, ਕਈਆਂ ਨੂੰ ਨੁਕਸਾਨ ਕਰਕੇ ਆਇਆ ਹੈ, ਕਿਉਂਕਿ ਕਈ ਪਿੰਡ ਇਸ ਵਕਤ ਹਲਕਾ ਕਨੌਰ ਦੇ ਡੁੱਬ ਚੁੱਕੇ ਨੇ, ਭਾਵੇਂ ਉਹ ਕੌਮੀ ਖੁਰਦ ਹੋਵੇ, ਦਿੜਬਾ ਹੋਵੇ, ਹੋਰ ਕਈ ਪਿੰਡ ਹੋਣ ਜਿਹੜੇ ਇਸ ਵਕਤ ਇਸ ਪਾਣੀ ਘੱਗਰ ਦੀ ਚਪੇਟ ਦੇ ਵਿੱਚ ਨੇ। ਤਾਂ ਇਸ ਵਕਤ ਇਹ ਵੱਡੀ ਤਸਵੀਰ ਹੈ ਜਦੋਂ ਸਰਾਲਾ ਹੈੱਡ ਤੋਂ ਬਿਲਕੁਲ ਨਜ਼ਦੀਕ ਨਿਰਮਾਣਾ ਹੈੱਡ ਕਿਹਾ ਜਾਂਦਾ ਜਿਸ ਥਾਂ ਤੇ ਅਸੀਂ ਖੜੇ ਹਾਂ, ਉੱਥੇ ਇਸ ਪਾੜ ਪੈਣ ਕਾਰਨ ਜਿਹੜਾ ਇਹ ਵੱਡੇ ਪੱਧਰ ਦੇ ਉੱਪਰ ਜਿਹੜਾ ਵੇਖਿਆ ਜਾ ਰਿਹਾ ਕਿ ਪਾਣੀ, ਘੱਗਰ ਦਾ ਪਾਣੀ ਭਾਖੜਾ ਦੇ ਵਿੱਚ ਮਿਕਸ ਹੁੰਦਾ ਜਾ ਰਿਹਾ। ਤਾਂ ਦੂਸਰੇ ਪਾਸੇ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਵੇਂ ਜਿਹੜਾ ਪਾੜ ਜਿਹੜਾ ਉਹ ਭਾਖੜਾ ਦੇ ਵਿੱਚ ਵੀ ਪੈਂਦਾ ਜਾ ਰਿਹਾ ਔਰ ਵੱਡਾ ਨੁਕਸਾਨ ਦੀ ਇਹ ਤਸਵੀਰ ਜਿਹੜੀ ਉਹ ਵੇਖਣ ਨੂੰ ਮਿਲ ਰਹੀ ਹੈ ਕਿ ਇਹ ਵੱਡਾ ਨੁਕਸਾਨ ਜਿਹੜਾ ਹੋ ਸਕਦਾ ਹੈ। ਇਹ ਹਰਿਆਣਾ ਦੇ ਵੱਲ ਹੁਣ ਇਹ ਪਾਣੀ ਜਾ ਚੁੱਕਾ ਹੈ। ਹਰਿਆਣਾ ਦੇ ਵਿੱਚ ਇੱਕ ਵੱਡਾ ਨੁਕਸਾਨ ਜਿਹੜਾ ਹੋ ਸਕਦਾ, ਕਿਉਂਕਿ ਪਿੱਛੋਂ ਜੇਕਰ ਪਾਣੀ ਆਵੇ ਤੇ ਹੁਣ ਇਹ ਪੰਜਾਬ ਦੇ ਵੱਲੋਂ ਇਹ ਨਿਰਵਾਣਾ ਵਾਲੇ ਪਾਸੇ, ਕਪੂਰੀ ਵਾਲੇ ਪਾਸੇ ਜਿਹੜਾ ਪਾਣੀ ਦਾਖਲ ਕਰੇਗਾ ਤਾਂ ਉਸ ਤੋਂ ਬਾਅਦ ਇੱਕ ਵੱਡੇ ਨੁਕਸਾਨ ਦੀ ਜਿਹੜੀ ਆ ਉਹ ਖਦਸ਼ਾ ਵਿਖਾਈ ਦੇ ਰਿਹਾ। ਤਾਂ ਇਸ ਬੰਨ ਟੁੱਟਣ ਨਾਲ ਕਾਫੀ ਜਿਹੜੀ ਮੁਸ਼ਕਲਾਂ ਜਿਹੜੀਆਂ ਕਹਿ ਸਕਦੇ ਹਾਂ ਕਿ ਹਰਿਆਣਾ ਦੀ ਵੱਧ ਸਕਦੀ ਹੈ ਔਰ ਇਸ ਵਕਤ ਇਹ ਸੜਕਾਂ ਜਿਹੜੀਆਂ ਨੇ ਉਹ ਵੀ ਖੁਰਨਾ ਸ਼ੁਰੂ ਹੋ ਚੁੱਕੀਆਂ ਨੇ ਔਰ ਸਰਾਲਾ ਹੈੱਡ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਦੀ ਵੀ ਸੜਕ ਜਿਹੜੀ ਉਹ ਖੁਰਨਾ ਸ਼ੁਰੂ ਹੋ ਚੁੱਕੀ ਹੈ। ਤਾਂ ਇੱਕ ਵੱਡੇ ਨੁਕਸਾਨ ਦੀ ਤਸਵੀਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਬੰਨ ਬਣਾਉਣ ਦਾ ਕੰਮ ਹਾਲਾਂਕਿ ਕੀਤਾ ਜਾ ਰਿਹਾ ਕਿ ਬੰਨ ਬਣਾ ਲਿਆ ਜਾਵੇ, ਲੇਕਿਨ ਕਈ ਸਵਾਲ ਉੱਠਦੇ ਨੇ ਕਿ ਜੇਕਰ ਇਹ ਬੰਨ ਪਹਿਲਾਂ ਬਣਾ ਲਿੱਤੇ ਜਾਂਦੇ, ਜੇਕਰ ਪਹਿਲਾਂ ਮਜ਼ਬੂਤੀ ਕਰ ਲਿੱਤੀ ਜਾਂਦੀ ਤਾਂ ਸ਼ਾਇਦ ਅੱਜ ਪੰਜਾਬ ਦਾ ਇਹ ਹਾਲਾਤ ਨਾ ਹੁੰਦੇ। ਪਟਿਆਲਾ ਹਲਕਾ ਘਨੌਰ ਦੇ ਪਿੰਡ ਲਾਛੜੂ ਕਲਾਂ ਦੇ ਵਿੱਚ ਮੌਜੂਦ ਆ, ਜਿੱਥੇ ਕੱਲ ਵੀ ਕਵਰੇਜ ਕਰਨ ਦੇ ਲਈ ਆਏ ਸੀ ਤਾਂ ਸੜਕਾਂ ਦੇ ਉੱਪਰ ਪਾਣੀ ਸੀ, ਲੇਕਿਨ ਇਸ ਵਕਤ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪਿੰਡ ਨੇ ਲਾਛੜੂ ਕਲਾਂ ਹੋ ਗਿਆ, ਤਾਂ ਚਮਾਰੂ ਪਿੰਡ ਹੋ ਗਿਆ, ਕੌਮੀ ਖੁਰਦ ਹੋ ਗਿਆ, ਉਹਨਾਂ ਸਾਰਿਆਂ ਥਾਵਾਂ ਤੇ ਇਸ ਵਕਤ ਪਾਣੀ ਭਰ ਚੁੱਕਾ ਹੈਗਾ ਔਰ ਪਾਣੀ ਘੱਟੋ ਘੱਟ ਕਿਹਾ ਜਾ ਰਿਹਾ ਹੈ ਕਿ 5-5 ਫੁੱਟ ਪਾਣੀ ਜਿਹੜਾ ਉਹ ਪਿੰਡਾਂ ਦੇ ਵਿੱਚ ਆ ਚੁੱਕਾ ਹੈ। ਤਾਂ ਇਸ ਵਕਤ ਇਹ ਤਸਵੀਰਾਂ ਦੇਖ ਪਾ ਰਹੇ ਹੋ, ਇਹ ਲਾਛੜੂ ਕਲਾਂ ਦਾ ਸਰਕਾਰੀ ਸਕੂਲ ਹੈ, ਤਾਂ ਉਸ ਦੇ ਬਾਹਰ ਦੀ ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਪਾਣੀ ਜਿਹੜਾ ਉਹ ਸਕੂਲ ਦੇ ਅੰਦਰ ਵੀ ਖੜਾ ਔਰ ਬਾਹਰ ਕਿਸ ਤਰੀਕੇ ਨਾਲ ਖੜਾ। ਹਾਲਾਂਕਿ ਅੱਗੇ ਦੱਸਿਆ ਜਾ ਰਿਹਾ ਹੈ ਕਿ ਜਿੰਨਾ ਅੱਗੇ ਜਾਂਦੇ ਜਾਵਾਂਗੇ ਤਾਂ ਪਾਣੀ ਉਨਾ ਕੁ ਵੱਧਦਾ ਜਾਵੇਗਾ। ਔਰ ਉਸ ਵਕਤ ਇਹ ਤਸਵੀਰ ਹੈ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਵਕਤ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਇੱਕਦਮ ਇਸ ਪਾਣੀ ਦੀ ਚਪੇਟ ਦੇ ਹੇਠ ਆ ਚੁੱਕੀ ਹੈ ਔਰ ਕਾਫੀ ਵੱਡਾ ਨੁਕਸਾਨ ਜਿਹੜਾ ਉਹ ਇਸ ਵਕਤ ਮਾਲਵੇ ਦੇ ਇਹਨਾਂ ਪਿੰਡਾਂ ਦਾ ਹੋਇਆ। ਕਿ ਤੁਹਾਡਾ ਘਰ ਕਿੱਥੇ ਹੈਗਾ?
ਸਾਡਾ ਨਾਲ ਦਾ ਜੀ, ਸਕੂਲ ਦੇ ਨਾਲੇ ਬਸ ਸਾਡਾ ਡੇਰਾ ਜੀ, 7-8 ਘਰ ਨੇ ਜੀ।
ਲਾਛੜੂ ਕਲਾਂ ਚ ਹੀ ਤੁਹਾਡਾ?
ਹਾਂ, ਲਾਛੜੂ ਕਲਾਂ ਜੀ।
ਤੇ ਕੀ ਹਾਲਾਤ ਨੇ ਉੱਥੇ?
ਹਾਲਾਤ ਬਹੁਤ ਮਾੜੇ ਆ ਜੀ, ਪਾਣੀ ਘਰਾਂ ਦੇ ਵਿੱਚ ਵੜ ਚੁੱਕਿਆ ਜੀ ਤਕਰੀਬਨ।
ਤੁਹਾਡੇ ਘਰਾਂ 'ਚ ਪਾਣੀ ਸਮਾਨ ਸਮੂਨ ਕਿੱਥੇ ਰੱਖਿਆ?
ਹਾਂਜੀ ਹਾਂਜੀ। ਸਮਾਨ ਜੀ ਕੁਛ ਕੱਢਿਆ ਜੀ, ਔਖਾ ਸੌਖਾ ਉੱਪਰ ਚੱਕਿਆ ਜੀ, ਕਣਕ ਕੁਣਕ ਆਪਣੇ ਖਾਣ ਨੂੰ ਦਾਣੇ ਕੱਢੇ ਆ ਜੀ, ਬਾਕੀ ਪਾਣੀ ਤਕਰੀਬਨ ਘਰ ਵਿੱਚ ਵੜ ਚੁੱਕਿਆ ਜੀ।
ਜਿਹੜੇ ਤਾਂ ਘਰ ਉੱਚੇ ਹੈ ਕਿਸੇ ਦਾ, ਚਲੋ ਉੱਥੇ ਤਾਂ ਬਚਾਓ ਹੈ, ਮਤਲਬ ਜਿੱਥੇ ਨੀ ਉਹ ਹੈ, ਜਿਹੜੇ ਨੀਵੇਂ ਘਰ ਹੈ ਕਿਸੇ ਦੇ, ਉਹ ਡੁੱਬ ਗਏ। ਸੜਕਾਂ ਤੇ ਪਾਣੀ 3-3 ਫੁੱਟ ਹੈਗਾ ਜੀ ਚਮਾਰੂ ਪਿੰਡ 'ਚ। ਅੱਗੇ ਇੱਧਰ ਉਂਸਰ ਹੈ, ਕਈ ਪਿੰਡਾਂ, ਸਾਰੇ ਪਿੰਡਾਂ 'ਚ ਪਾਣੀ ਫਿਰ
ਸਾਰੇ ਪਿੰਡ।
ਕੱਲ ਰਾਤ ਤੇ ਡੁੱਬੇ ਬੈਠੇ ਆ, ਡੇਰਾ ਇਹਨਾਂ ਕਾ ਕੋਈ ਬੱਚਾ ਤੱਕ ਨਹੀਂ ਆਇਆ। ਕੋਈ ਇਹੋ ਜਿਹੀ ਮਾੜੀ ਸਰਕਾਰ ਕਦੀ ਨਹੀਂ ਜ਼ਿੰਦਗੀ ਮੈਂ ਦੇਖੀ ਬਾਈ ਜੀ। ਪਹਿਲਾਂ ਇਹ ਬਿਆਨ ਦਿਆ ਇਹਨਾਂ ਨੇ, ਮਹੀਨਾ 2 ਮਹੀਨਾ ਪਹਿਲਾਂ ਇਹਨਾਂ ਕੇ ਮੰਤਰੀ ਨੇ ਬਿਆਨ ਦਿਆ, ਕਹਿੰਦਾ 220 ਕਰੋੜ ਲਾ ਕੇ ਸਫਾਈਆਂ ਕਰਾ ਦੀਆਂ ਹੋ ਗਿਆ, ਕੋਈ ਸਫਾਈ ਨਹੀਂ, ਕੇਲੀ ਫਸੀ ਪਈ ਆ।
ਪਿੰਡ ਵਾਲੇ ਸਾਥ ਕਿਉਂ ਨਹੀਂ ਦਿੰਦੇ? ਤੁਹਾਡੇ ਵਿਧਾਇਕ ਵੀ ਕਹਿੰਦੇ ਨੇ, ਕਹਿੰਦੇ ਪਿੰਡ ਵਾਲੇ ਨਹੀਂ ਸਾਥ ਦਿੰਦੇ। ਦਿੰਦੇ ਨਹੀਂ ਕਿ
ਜੀ? ਪੂਰਾ ਸਾਥ ਦੇ ਆ, ਕੋਈ ਆਂਦਾ ਹੀ ਨਹੀਂ ਹੈਗਾ। ਆਮ ਔਰ ਦੇ ਫੋਟੋ ਕਰਾ ਕੇ ਮੁੜ ਜਾ। ਕੋਈ ਪ੍ਰਸ਼ਾਸਨ ਨੂੰ 3-4 ਪਿੰਡ ਡੁੱਬੇ ਪਏ, ਕੋਈ ਉੱਥਾ ਕੋਈ ਉਹਨਾਂ ਕਾ ਕੋਈ ਬਾਲੀ ਵਾਰਸ ਨਹੀਂ, ਡੰਗਰ ਕਾ ਕੋਈ ਬਾਲੀ ਵਾਰਸ ਨਹੀਂ। ਕੋਈ ਪਿੱਛਾ ਬੰਦੇ ਗਏ, ਸੱਪ ਲੜ ਗਿਆ ਤਾਂ ਜੀ, 4 ਘੰਟੇ ਬਾਅਦ ਉਹ ਵੀ ਆਪਣੇ ਬੰਦੇ ਗਏ ਲੋ ਕੱਢ ਕੇ ਲੈ ਕੇ ਆਏ।
ਔਰ ਇਸ ਵਕਤ ਮਾਰ ਦੇਖ ਰਹੇ ਹੋ ਸਕਦੇ ਹੋ ਕਿ ਜਿੱਥੇ ਤੱਕ ਨਿਗਾਹ ਜਾਏਗੀ ਐਂ ਲੱਗੇਗਾ ਕਿ ਤੁਹਾਨੂੰ ਸਮੁੰਦਰ ਹੀ ਸਮੁੰਦਰ ਹੈ, ਲੇਕਿਨ ਇਹ ਸਮੁੰਦਰ ਨਹੀਂ, ਇਹ ਲੋਕਾਂ ਦੇ ਖੇਤ ਨੇ ਔਰ ਖੇਤ ਦੇ ਵਿੱਚ ਇਸ ਵਕਤ ਵੱਡੇ ਪੱਧਰ ਦੇ ਉੱਪਰ ਘੱਗਰ ਦੀ ਮਾਰ ਪੈ ਰਹੀ ਹੈਗੀ ਹੈ।
ਅਸੀਂ ਖੜੇ ਹਾਂ ਸੰਗਰੂਰ ਦੇ ਮੂਨਕ ਦੇ ਵਿੱਚ, ਜਿੱਥੇ ਜਿਹੜਾ ਘੱਗਰ ਹੈ ਕਾਫੀ ਵੱਡੀ ਮਾਰ ਕਰਦਾ। 2023 ਦੇ ਵਿੱਚ ਇਸੇ ਇਲਾਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਜਿੱਥੇ ਤਕਰੀਬਨ 5 ਤੋਂ 6 ਫੁੱਟ ਪਾਣੀ ਖੜਾ ਆਇਆ ਸੀ, ਜਿਹਦੇ ਵਿੱਚ ਤਕਰੀਬਨ 20 ਤੋਂ 25 ਪਿੰਡ ਜਿਹੜੇ ਨਸ਼ਟ ਹੋਏ ਸੀ, ਜਿਨ੍ਹਾਂ ਦੇ ਵਿੱਚ 50,000 ਏਕੜ ਕਿਸਾਨਾਂ ਦੀ ਫਸਲ ਤਬਾਹ ਹੋਈ ਸੀ। ਜੇਕਰ ਪਾਣੀ ਦਾ ਪੱਧਰ ਹੋਰ ਵੱਧ ਜਾਂਦਾ, ਹੁਣ ਪਾਣੀ ਜਿਹੜਾ 748 ਖਤਰੇ ਦਾ ਨਿਸ਼ਾਨ ਹੈ, ਜਿਹੜਾ 1.5 ਫੁੱਟ ਹੁਣ 749 ਪੁਆਇੰਟ ਜਿਹੜਾ 5 ਪਾਣੀ ਹੈ, ਜਿਹੜਾ ਤਕਰੀਬਨ 1.5 ਫੁੱਟ ਦੇ ਕਰੀਬ ਘੱਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਪਰ ਹੁਣ ਤਸਵੀਰਾਂ ਦੇ ਵਿੱਚ ਮੈਂ ਦੁਬਾਰਾ ਫੇਰ ਕਹੂੰਗਾ ਕਿ ਕੈਮਰਾਮੈਨ ਕਲੋਜ਼ ਕਰਕੇ ਜ਼ਰੂਰ ਦਿਖਾਉਣ ਕਿ ਉਹ ਉੱਥੇ ਤਰਪਾਲਾਂ ਪਈਆਂ ਹੋਈਆਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ। ਉੱਥੇ ਉਹ ਤਰਪਾਲਾਂ ਜਾਂ ਥੈਲੇ ਨੇ ਜਿਹੜੇ ਲੋਕਾਂ ਨੇ ਤੁਰ ਕੇ, ਪਟੜੀ ਦੇ ਉੱਤੇ ਕੋਈ ਵਹੀਕਲ ਨਹੀਂ ਜਾ ਸਕਦਾ, ਸਿਰਫ ਛੋਟੀ ਟਰਾਲੀ ਟਰੈਕਟਰ ਦੇ ਪਿੱਛੇ ਜਾ ਸਕਦੀ ਹੈ। ਜੇਕਰ ਕੋਈ ਐਮਰਜੈਂਸੀ ਮਿੱਟੀ ਦੀ ਲੋੜ ਪੈ ਜਾਵੇ ਤਾਂ ਉੱਥੇ ਕੋਈ ਵੀ ਇਸੇ ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਨਹੀਂ ਹੈਗਾ। ਸਾਡੇ ਨਾਲ ਪਿੰਡ ਵਾਸੀ ਜੁੜੇ ਨੇ ਜਿਹੜੇ ਇੱਥੇ ਲਗਾਤਾਰ ਘੱਗਰ ਦੇ ਉੱਤੇ ਪਹਿਰਾ ਰੱਖਿਆ ਹੋਇਆ। ਤੁਸੀਂ ਪਹਿਲਾਂ ਮੈਂ ਉਹਨਾਂ ਦੀਆਂ ਤਸਵੀਰਾਂ ਦੂਰੋਂ ਕਰਕੇ ਜ਼ਰੂਰ ਦਿਖਾਊਂਗਾ ਕਿ ਜਿਹੜੇ ਨੌਜਵਾਨ ਨੇ, ਪੜ੍ਹੇ ਲਿਖੇ ਨੌਜਵਾਨ ਨੇ, ਜਿਨ੍ਹਾਂ ਨੂੰ ਨੌਕਰੀਆਂ ਦੇਣ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਪੈਰਾਂ ਦੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ ਕਿ ਉਹ ਲੋਕ ਨੇ ਪਿੰਡਾਂ ਦੇ ਇਕੱਠੇ ਹੋਏ ਜਿਹੜੇ ਇਸ ਘੱਗਰ ਦੇ ਬੰਨਾਂ ਨੂੰ ਉਹਨਾਂ ਦੀ ਹਿਫਾਜ਼ਤ ਕਰ ਰਹੇ ਨੇ, ਉਹਨਾਂ ਦੀ ਰਾਖੀ ਕਰ ਰਹੇ ਨੇ।
ਹਾਲਾਤ ਤੇ ਜੀ ਸਿਚੁਏਸ਼ਨ ਕ੍ਰਿਟੀਕਲ ਬਣੀ ਹੋਈ ਹੈ ਬਹੁਤ ਜ਼ਿਆਦਾ, ਤੇ ਪਾਣੀ ਦਾ ਪੱਧਰ ਵੱਧਦਾ ਹੀ ਜਾਂਦਾ ਹੈ। ਤੇ ਹੁਣ ਜੇਕਰ 1 ਤੋਂ 1.5 ਫੁੱਟ ਪਾਣੀ ਹੋਰ ਵੱਧਦਾ ਹੈ ਤੇ ਸਾਡੀ ਸਿਚੁਏਸ਼ਨ ਹੋਰ ਜ਼ਿਆਦਾ ਕ੍ਰਿਟੀਕਲ ਹੋ ਜਾਣੀ ਹੈ, ਤੇ ਇਹਦਾ ਪਾਣੀ ਖਿੱਲਰ ਜਾਣ ਦੇ ਜ਼ਿਆਦਾ ਚਾਂਸ ਨੇ ਜੀ। ਤੇ ਇਸ ਕਰਕੇ ਅਸੀਂ ਤੇ ਇਹ ਕਹਿੰਦੇ ਵੀ ਪ੍ਰਸ਼ਾਸਨ ਇੱਥੇ ਮੁਸਤੈਦ ਰਹੇ ਪੂਰਾ, ਤੇ ਸਾਨੂੰ ਜਿਵੇਂ ਕਿ ਸਾਡੇ ਨੌਜਵਾਨਾਂ ਕੋਲ ਲਾਈਫ ਜੈਕਟਸ ਇੱਦਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ। ਬਾਕੀ ਪ੍ਰਸ਼ਾਸਨ ਨੇ ਜਿੱਦਾਂ ਕਿ ਤਰਪਾਲਾਂ ਵਗੈਰਾ, ਰੱਸੇ ਵਗੈਰਾ ਇਹ ਚੀਜ਼ਾਂ ਤੇ ਭੇਜੀਆਂ ਹੋਈਆਂ ਨੇ, ਤੇ ਜੀਸੀਬੀ ਵੀ ਇੱਥੇ ਮੁਹੱਈਆ ਕਰਾਈ ਹੋਈ ਹੈ।
ਜੇਕਰ ਜੇਸੀਬੀ ਉੱਥੇ ਲਿਜਾਣ ਦੀ ਲੋੜ ਪੈ ਜਾਵੇ ਤਾਂ ਪਹੁੰਚ ਸਕਦੀ ਹੈ ਉੱਥੇ?
ਨਹੀਂ, ਅੱਜ ਨਹੀਂ ਜਾ ਸਕਦੀ ਜੀ, ਪਹਿਲਾਂ ਜਾਂਦੀ ਸੀ। ਤੇ
ਜੇਕਰ ਪਹਿਲਾਂ ਜੇਸੀਬੀ ਲਿਜਾ ਕੇ ਪਹਿਲਾਂ ਹੀ ਉਹਨੂੰ ਮਜ਼ਬੂਤ ਕੀਤਾ ਜਾਂਦਾ ਤਾਂ ਹੋ ਸਕਦਾ ਤੁਹਾਨੂੰ ਇੱਥੇ ਖੜ੍ਹਨ ਦੀ ਲੋੜ ਨਾ ਪੈਂਦੀ, ਪਰ ਹੁਣ ਜੇਕਰ ਕੋਈ ਸਥਿਤੀ ਇੱਦਾਂ ਦੀ ਬਣ ਜਾਂਦੀ ਹੈ, ਪਿੱਛੋਂ ਪਾਣੀ ਦਾ ਵਹਾਅ ਹੋਰ ਤੇਜ਼ ਹੋ ਜਾਂਦਾ, ਕੀ ਉੱਥੇ ਮਿੱਟੀ ਦਾ ਇੰਤਜ਼ਾਮ ਹੋ ਸਕਦਾ ਮੌਕੇ ਤੇ?
ਨਹੀਂ, ਹੁਣ ਕੋਈ ਇੰਤਜ਼ਾਮ ਨਹੀਂ ਹੋ ਸਕਦਾ ਜੀ, ਕਿਉਂਕਿ ਜਦੋਂ ਅਸੀਂ ਜੀਸੀਬੀ ਜਾਂ ਟਰਾਲੀ ਲੈ ਕੇ ਜਾਂਦੇ ਹਾਂ ਤੇ ਉਹ ਮਿੱਟੀ ਹੈ ਜਿਹੜੀ ਵਿੱਚ ਬਹਿ ਜਾਂਦੀ ਏ, ਤੇ ਇਸ ਕਰਕੇ ਉਹ ਸਾਰੀ ਦਲਦਲ ਬਣੀ ਹੋਈ ਹੈ, ਤੇ ਹੁਣ ਮਿੱਟੀ ਨਹੀਂ ਜਾ ਸਕਦੀ ਉੱਥੇ।
ਬਿਲਕੁਲ ਜੀ, ਜਿਹੜੇ ਕਿਨਾਰੇ ਨੇ ਉਹਨਾਂ ਦੇ ਉੱਤੇ ਇਹ ਕਹਿ ਸਕਦੇ ਹਾਂ ਬਾਰਿਸ਼ ਲਗਾਤਾਰ ਹੋਣ ਦੇ ਨਾਲ ਜਿਹੜੀ ਮਿੱਟੀ ਆ ਜਿਹੜੀ ਉਹ ਗਿੱਲੀ ਹੋ ਚੁੱਕੀ ਆ, ਦਲਦਲ ਬਣੀ ਹੋਈ ਹੈ। ਜਦੋਂ ਵੀ ਕੋਈ ਵਹੀਕਲ ਲੈ ਕੇ ਜਾਂਦੇ ਨੇ ਉਹ ਟਾਇਰਾਂ ਦੇ ਨਾਲ ਮਿੱਟੀ ਆ ਜਿਹੜੀ ਸਾਈਡਾਂ ਤੇ ਉਹਨੂੰ ਖਿੱਲਰ ਜਾਂਦੀ ਹੈ, ਜਿਹਦੇ ਨਾਲ ਕੰਡਾ ਹੋਰ ਹਲਕਾ ਹੋ ਜਾਂਦਾ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਫਸਲ ਦੇ ਕੀ ਹਾਲਾਤ ਨੇ? ਜੇਕਰ ਮੀਂਹ ਹੋਰ ਪੈ ਜਾਂਦਾ ਕੀ ਹਾਲਾਤ ਪੈਦਾ ਹੋਣ ਵਾਲੇ ਨੇ?
ਹੁਣ ਫਸਲ ਪੱਕੀ ਖੜੀ ਹੈ ਜੀ, ਬਸ ਹੁਣ ਤਾਂ ਖਤਮ ਹੀ ਹੈ ਕੰਮ, ਜੇ ਥੋੜ੍ਹਾ ਜਿਹਾ ਪਾਣੀ ਹੋਰ ਵੱਧ ਜੇ ਹੁਣ ਤਾਂ ਬਿਲਕੁਲ ਹੀ ਖਤਮ ਹੋ ਜਾਵਾਂਗੇ।
ਬਸ ਕੱਲ ਗਏ ਸੀ ਅਸੀਂ, ਸਮਾਨ ਤੁਹਾਨੂੰ ਥੋੜਾ ਥੋੜਾ ਰੱਸੇ ਦਿੱਤੇ ਨੇ, ਜਿਵੇਂ ਜਾਲ ਦਿੱਤੇ ਨੇ, ਉਹ ਅਸੀਂ ਇਹ ਤੇ ਲਾਤੇ ਨੇ, ਔਰ ਉਹ ਤੋਂ ਠੀਕ ਹੈ ਬਸ ਚੱਲ।
ਜਦੋਂ ਤੁਸੀਂ ਇਹ ਕੰਮ ਕਰਦੇ ਹੋ ਘੱਗਰ ਦੇ ਕਿਨਾਰੇ ਤੇ, ਕੋਈ ਕਹਿ ਸਕਦੇ ਹੋ ਕੋਈ ਐਕਸਪਰਟ ਬੰਦਾ ਜੋ ਪ੍ਰਸ਼ਾਸਨ ਅਧਿਕਾਰੀ, ਜੇ ਕੋਈ ਘਟਨਾ ਵਾਪਰਦੀ ਹੈ ਉਹਦੀ ਰੋਕਥਾਮ ਲਈ ਕੋਈ ਖੜਾ ਹੁੰਦਾ ਉੱਥੇ ਕੋਲੇ ਜਾਂ ਹੁੰਦਾ?
ਨਹੀਂ ਜੀ, ਕੋਈ ਨਹੀਂ ਹੁੰਦਾ ਜੀ, ਅਸੀਂ ਹੁੰਦੇ ਹਾਂ ਬਸ।
ਆਪ ਹੀ ਹੁੰਦੇ ਆ ਜੀ, ਅਸੀਂ ਆਪ ਹੁੰਦੇ ਆ ਜੀ।
ਆਪ ਹੁੰਦੇ ਹੋ?
ਆਪ ਹੁੰਦੇ ਆ ਜੀ।
ਇਹ ਹਾਲਾਤ ਨੇ ਜੀ ਮੂਨਕ ਦੇ, ਜਿਹੜੇ ਜਲ ਸਰੋਤ ਵਿਭਾਗ ਦੇ ਮੰਤਰੀ ਨੇ ਬਰਿੰਦਰ ਗੋਇਲ, ਜਿਨ੍ਹਾਂ ਦਾ ਜਲ ਸਰੋਤ ਵਿਭਾਗ ਹੈ, ਜਿਨ੍ਹਾਂ ਕੋਲੇ ਪੂਰੀ ਕਮਾਂਡ ਹੈ, ਪਰ ਇਹ ਜਿਹੜੇ ਨੌਜਵਾਨ ਨੇ ਆਪਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਜਿਹੜੇ ਕੰਮ ਕਰ ਰਹੇ ਨੇ ਇੱਥੇ ਲਗਾਤਾਰ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ, ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਜੀ ਘੱਗਰ ਜਦੋਂ ਪਹਿਲਾਂ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਜੀ, ਇਹ ਜਦੋਂ 23 ਦੇ ਵਿੱਚ ਟੁੱਟ ਗਿਆ ਸੀ ਜੀ, ਜਮੇ ਬਰਬਾਦ ਹੋ ਗਿਆ ਸੀ, ਪਰ ਮਿੱਟੀ ਬਹੁਤ ਪਾਈ ਹੈ ਜੀ, ਮਜ਼ਬੂਤ ਕਰਤਾ ਹੁਣ ਤਾਂ ਉਹ ਤਾਂ ਹੈ ਤਾਂ ਬਹੁਤ ਠੀਕ ਹੈ ਜੀ ਵੀ ਹਾਲਾਤ ਵੀ ਚਲੋ ਜੇ ਹੋਰ ਪਾਣੀ ਵੱਧ ਗਿਆ ਜੀ ਉਹ ਤਾਂ ਬੇਬਸ ਹੋ ਜਾਊਗਾ ਜੀ।
ਫਸਲਾਂ ਪਿਛਲੀ ਵਾਰ ਆਪਾਂ ਝੋਨਾ ਲਾ ਕੇ ਹਟੇ ਸੀ, ਇਸ ਵਾਰੀ ਜਿਹੜੀ ਕਹਿ ਸਕਦੇ ਆ ਕਿ ਫਸਲ ਪੱਕਣ ਦੇ ਲਈ ਹੈ। ਪਿਛਲੀ ਵਾਰ 7000 ਰੁਪਈਆ ਭਰਪਾਈ ਕੀਤੀ ਸੀ ਮੇਰੇ ਖਿਆਲ 'ਚ ਸਰਕਾਰ ਵੱਲੋਂ, ਜੇਕਰ ਇਸ ਵਾਰੀ ਨੁਕਸਾਨ ਹੋ ਜਾਂਦਾ, ਕੀ ਲੱਗਦਾ ਤੁਹਾਨੂੰ ਭਰਪਾਈ ਹੋ ਜੂ ਕਿਸਾਨ?
ਐਤਕੀ ਨਹੀਂ ਹੁੰਦੀ ਜੀ, ਹੁਣ ਤਾਂ ਜਮੀ ਸਿਰੇ ਤੇ ਆਈ ਹੈ ਜੀ ਫਸਲ, ਹੁਣ ਨਹੀਂ ਭਰਪਾਈ ਹੋ ਸਕਦੀ ਜੀ ਕਿਸੇ ਹਾਲਤ ਤੇ।
ਬਿਲਕੁਲ ਜੀ, ਇਹ ਜਿਹੜੇ ਹਾਲਾਤ ਨੇ ਇੱਥੇ ਦੇ ਬਣੇ ਹੋਏ ਨੇ। ਬਾਈ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਵੀਰ ਜੀ, ਮੈਂ aam aadmi party ਤੋਂ ਰਿੰਕੂ ਕੁਦਨੀ। ਹਾਂਜੀ, ਮੈਂ ਇੱਥੇ ਦੇ ਚਲੋ ਮੌਜੂਦਾ ਚੇਅਰਮੈਨ ਸਾਹਿਬ ਦਾ ਬੇਟਾ ਜੀ। ਹਾਂਜੀ, ਸਥਿਤੀ ਠੀਕ ਹੈ ਵੀਰ ਜੀ, ਕੋਈ ਚੀਜ਼ ਦੀ ਐਂ ਦੱਸਣ ਵਿਰੋਧੀ ਦੀ ਜਿਹੜੀ ਕਹਿ ਰਹੀ ਹੈ ਤਾਂ ਕੀ ਚੀਜ਼ ਨਹੀਂ ਜੀ ਇੱਥੇ ਮਿਲ ਰਹੀ ਹੈਗੀ ਸਾਨੂੰ ਪ੍ਰਸ਼ਾਸਨ ਵੱਲੋਂ।
ਜਿਹੜੀ ਤੁਹਾਡੇ ਸਾਹਮਣੇ ਉੱਥੇ ਕੀ ਤੁਸੀਂ ਟਰੈਕਟਰ ਟਰਾਲੀ ਵਗੈਰਾ ਲਿਜਾ ਸਕਦੇ ਹੋ ਇਸ ਟਾਈਮ?
ਇਸ ਟਾਈਮ ਨਹੀਂ ਵੀਰ ਜੀ, ਕੱਲ ਗਈਆਂ ਨੇ ਜੀ ਰਾਤ। ਮੈਂ
ਤੁਸੀਂ ਉੱਥੇ ਟਰੈਕਟਰ ਤੇ ਗੇੜਾ ਲਾਇਆ? ਤੁਸੀਂ ਟਰੈਕਟਰ ਤੇ
ਜੀ ਵੀਰ ਜੀ ਤੁਸੀਂ ਕਹਿ ਰਹੇ ਹੋ, ਮੈਂ ਵੀ ਨਾਲ ਹੀ ਹਾਂ। ਹਾਂਜੀ, ਗਏ ਨੇ ਜੀ, ਮੈਂ ਹਾਂਜੀ ਗਏ ਨੇ ਜੀ ਟਰੈਕਟਰ, ਸ਼ਾਮ ਨੂੰ ਕਿਹੜਾ ਨਹੀਂ ਟਰੈਕਟਰ
ਜਾਂਦੇ ਜੀ ਟਰੈਕਟਰ?
ਨਹੀਂ ਜਾਂਦਾ ਹੈਗਾ ਜੀ, ਨਹੀਂ ਜਾਂਦਾ।
ਨਹੀਂ ਜਾ ਸਕਦਾ ਜੀ।
ਜੇ ਬਾਈ ਦੀ ਵੇ ਹੁਣ ਮਿੱਟੀ ਦੀ ਲੋੜ ਪੈ ਜਾਵੇ ਤਾਂ ਕਿੱਥੋਂ ਪੈਦਾ ਕਰੋਗੇ ਮਿੱਟੀ?
ਮਿੱਟੀ ਵੀਰ ਜੀ ਕੋਈ ਨਾ, ਮੌਸਮ ਦੇਖੋ, ਮੌਸਮ ਗਣੀ ਤਾਂ ਦੇਖੋ ਵੀਰ ਜੀ ਕੀ ਹਾਲਾਤ ਹੋ ਰਹੇ ਨੇ, ਆਪਾਂ ਰੱਬ ਨੂੰ ਕੀ ਕਰ ਸਕਦੇ ਆ।
ਸਰਕਾਰ ਇਹੀ ਕਹਿ ਰਹੇ ਹਾਂ ਕਿ ਜੇਕਰ ਪਹਿਲਾਂ ਇੰਤਜ਼ਾਮ ਹੁੰਦਾ ਤਾਂ ਇਹ ਸਥਿਤੀ ਨਾ ਪੈਦਾ ਹੁੰਦੀ। ਜੇਕਰ ਜਿਹੜੀਆਂ ਪਟੜੀਆਂ ਨੇ ਇਹਨਾਂ ਨੂੰ ਚੌੜਾ ਕੀਤਾ ਜਾਂਦਾ ਤਾਂ ਟਰੈਕਟਰ ਵੀ ਜਾਂਦੇ, ਤਾਂ ਮਿੱਟੀ ਵੀ ਆਉਂਦੀ, ਤਾਂ ਉਸ ਟਾਈਮ ਸਥਿਤੀ ਕੁਝ ਹੋਰ ਹੋਣੀ ਸੀ।
ਵੀਰ ਜੀ, ਪਟੜੀ ਮਜ਼ਬੂਤ ਸੀ, ਹੁਣ ਤੱਕ ਕੱਲ ਜੀ ਟਰੈਕਟਰ ਜਾ ਰਹੇ ਸੀ ਜੀ।
ਕੀ ਤੁਸੀਂ ਇੱਕ ਮਿੰਟ ਭਾਜੀ, ਜੇਕਰ ਹੁਣ ਟਰੈਕਟਰ ਮੀਂਹ ਪੈ ਜਾਂਦਾ ਉਧਰੋਂ ਬੰਨ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਟਰੈਕਟਰ ਜਾ ਸਕਦਾ?
ਨਹੀਂ ਜਾਂਦਾ ਹੈਗਾ ਜੀ, ਬਿਲਕੁਲ ਨਹੀਂ ਜਾ ਸਕਦਾ।
ਕੌਣ ਲਿਆ ਸਕਦਾ? ਕੀ ਉਸ ਟਾਈਮ ਤੁਹਾਡੇ ਨਾਲ, ਮੈਂ ਇਹ ਨਹੀਂ ਕਹਿੰਦਾ ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਗੱਲ ਕਰਦਾ, ਤੁਸੀਂ aam aadmi party ਤੇ ਹੋ, ਕੀ ਤੁਹਾਨੂੰ ਉਸ ਟਾਈਮ ਤੁਸੀਂ ਇਹਨਾਂ ਦੇ ਨਾਲ ਟਰੈਕਟਰ ਤੇ ਬੈਠ ਕੇ ਜਾਓਗੇ ਘੱਗਰ ਦੇ ਕੰਢੇ ਤੇ?
ਜੀ ਜਾਵਾਂਗੇ ਜੀ।
ਮੈਂ ਇੱਕ ਗੱਲ ਦੱਸਾਂ ਜੀ, ਤੁਸੀਂ ਹੁਣ ਮੇਰੇ ਨਾਲ ਚੱਲ ਪਓ ਜੀ, ਪੈਦਲ ਵੀ ਨਹੀਂ ਤੁਰਿਆ ਜਾਂਦਾ ਜੀ, ਟਰੈਕਟਰ ਕਿੱਥੋਂ ਵਗ ਜੂਗਾ ਜੀ ਉੱਥੇ ਜੀ? ਟਰੈਕਟਰ ਨਹੀਂ ਜਾ ਸਕਦਾ ਹੈਗਾ ਜੀ ਉੱਥੇ।
ਵੀਰ
ਬਿਲਕੁਲ ਜੀ, ਇੱਕ ਪਾਸੇ ਜਿਹੜੇ ਕਿਸਾਨ ਨੇ ਉਹ ਖੜੇ ਹੋਏ ਨੇ, ਉਹ ਕਹਿੰਦੇ ਆ ਟਰੈਕਟਰ ਨਹੀਂ ਜਾਂਦਾ, ਤੇ ਦੂਜੇ ਪਾਸੇ ਮੇਰੇ ਖਿਆਲ 'ਚ ਇਹ ਲੱਗ ਰਿਹਾ ਕਿ ਮੈਂ ਨਹੀਂ ਕਹਿੰਦਾ ਕਿ ਹਰ ਇੱਕ ਪਾਰਟੀ ਦਾ ਆਪਦਾ ਆਪਦਾ ਹੱਕ ਹੁੰਦਾ। ਅਸੀਂ ਕਹਿ ਰਹੇ ਹਾਂ ਕਿ ਇਸ ਟਾਈਮ ਟਰੈਕਟਰ ਨਹੀਂ ਜਾ ਸਕਦਾ। ਤੁਸੀਂ ਜੇਕਰ ਹੁਣ ਲੋੜ ਪੈਂਦੀ ਆ ਕਿਸਾਨਾਂ ਨੂੰ, ਫੇਰ ਤੁਸੀਂ ਕੀ ਕਰੋਗੇ?
ਵੀਰ ਜੀ ਇਹ ਹੈ ਜੀ,
ਫੇਰ ਕੀ ਕਰੋਗੇ ਜੇਕਰ ਹੁਣ ਮੀਂਹ ਪੈ ਜਾਂਦਾ, ਉੱਤੋਂ ਮਿੱਟੀ ਦੀ ਲੋੜ, ਕਿੱਥੋਂ ਮਿੱਟੀ ਲੈ ਕੇ ਆਓਗੇ?
ਫਿਰ ਵੀਰ ਜੀ ਕੀ ਕਰ ਸਕਦੇ ਆ ਜੀ, ਲੈ ਕੇ ਜਾ ਰਹੇ ਆ ਜੀ।
ਇਹ ਕਹਿੰਦੇ ਆ ਜੀ ਕੀ ਕਰ ਸਕਦੇ ਆ?
ਇਹ ਕਹਿੰਦੇ ਇਹਨਾਂ ਦੇ ਕਹਿਣ ਨਾਲ ਕੀ ਕੁਝ ਵੀ ਨਹੀਂ ਕਰ ਸਕਦੇ ਜੀ, ਫਿਰ ਤਾਂ ਰੱਬ ਆਸਰੇ ਜੀ ਫਿਰ ਤਾਂ।
ਇਹ ਗੱਲ
ਬਿਲਕੁਲ ਜੀ, ਸਾਰੀ ਗੱਲ ਰੱਬ ਆਸਰੇ ਆ। ਜੇਕਰ ਆ ਰੱਬ ਆਸਰੇ ਗੱਲ ਹੈ ਤਾਂ ਇਹਨਾਂ ਸਰਕਾਰਾਂ ਦੀ ਸਾਨੂੰ ਲੋੜ ਕੀ ਆ? ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਹੋ ਪੀਟੀਸੀ।
ਅਸੀਂ ਪਹੁੰਚ ਚੁੱਕੇ ਆ ਪਿੰਡ ਭਾਊਵਾਲ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਬੇਤਹਾਸ਼ਾ ਜਿਹੜਾ ਪਾਣੀ ਆ ਉਹ ਸੜਕ ਨੂੰ ਮਾਰ ਕਰ ਰਿਹਾ ਵਾ ਤੇ ਪਾਣੀ ਜਿਹੜਾ ਵਾ ਇੱਥੋਂ ਪੂਰੀ ਸਪੀਡ ਦੇ ਨਾਲ ਜਿਹੜਾ ਸੜਕ ਤੋਂ ਕ੍ਰਾਸ ਹੋ ਰਿਹਾ ਹੈ। ਤੇ ਇੱਥੇ ਸਾਡੇ ਨਾਲ ਕੁਝ ਲੋਕ ਵੀ ਜੁੜੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਪਾਣੀ ਇੰਨਾ ਜਿਹੜਾ ਕਿੰਨੇ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ ਤੇ ਕਿਹੋ ਜਿਹੇ ਹਾਲਾਤ ਜਿਹੜੇ ਅੱਗੇ ਦੇਖਣ ਨੂੰ ਮਿਲ ਰਹੇ ਨੇ ਲੋਕਾਂ ਦੇ ਵਿੱਚ।
ਇਹ ਬਹੁਤ ਪਾਣੀ ਹੈ ਵੀਰ ਜੀ, ਅੱਜ ਤੋਂ 10-15 ਦਿਨ ਹੋ ਗਏ ਐਵੇਂ ਹੀ ਚੱਲ ਰਿਹਾ ਪਾਣੀ ਜੀ। ਹਾਂ, ਬਹੁਤ ਮਾੜੇ ਹਾਲਾਤ ਨੇ ਇੱਥੇ। ਹਾਂਜੀ,
ਤੇ ਕੀ ਤੁਹਾਨੂੰ ਕੀ ਲੱਗ ਰਿਹਾ ਕਿ ਕਿੰਨਾ ਕਿੰਨੇ ਫਸਲਾਂ ਦਾ ਨੁਕਸਾਨ ਕੀਤਾ ਹੋਊਗਾ? ਤੇ
ਵੇਖੋ ਵੀਰ ਜੀ, ਸਾਰਾ ਆਪਾਂ ਵੇਖਦੇ ਪਏ, ਨੁਕਸਾਨ ਬਹੁਤ ਜ਼ਿਆਦਾ ਵਾ। ਹਾਂਜੀ, ਆਪਾਂ ਵੇਖੋ ਦੂਰ ਦੂਰ ਨਿਗਾਹ ਮਾਰੋ, ਕੋਈ ਦੇਖਦਾ ਹੀ ਨਹੀਂ ਪਿਆ।
ਸੋ ਇਹ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ, ਪੁੱਛਦੇ ਆ ਵੀ ਕਿਹੋ ਜਿਹੇ ਹਾਲਾਤ ਇੱਥੇ ਪਾਣੀ ਦੇ ਨਾਲ ਜਿਹੜੇ ਬਣੇ ਹੋਏ ਆ। ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਜੀ।
ਤੇ ਕੀ ਲੱਗਦਾ ਜਿਹੜਾ ਪਾਣੀ ਕਿੰਨੇ ਕੁ ਦਿਨਾਂ ਤੋਂ ਸਪੀਡ ਨਾਲ ਚੱਲ ਰਿਹਾ ਤੇ ਕਿੰਨਾ ਕੁ ਨੁਕਸਾਨ ਕਰ ਗਿਆ ਹੁਣ ਤੱਕ?
ਇਹ ਲਗਭਗ 20-25 ਦਿਨ ਤੋਂ ਚੱਲ ਰਿਹਾ ਜੀ ਲਗਾਤਾਰ, 20-25 ਦਿਨ ਹੋਰ ਲੱਗ ਜਾਣੇ ਜੀ ਲਗਭਗ। ਇਹ ਤਾਂ ਸਾਰੇ ਫਸਲਾਂ ਲਗਭਗ ਕੰਪਲੀਟ ਹੋ ਚੁੱਕੀਆਂ ਇੱਥੋਂ ਜੀ। ਹਾਂਜੀ, ਤੇ ਮਹੀਨਾ ਡੇਢ ਮਹੀਨਾ ਹੋਰ ਲੱਗ ਜਾਣਾ, ਲਾਗੇ ਲਾਗੇ ਘਰ ਵੀ ਸਾਰੇ ਡੁੱਬ ਚੁੱਕੇ ਆ ਜੀ। ਅਸੀਂ ਵੀ ਇੱਥੇ ਸੇਵਾ ਕਰਨ ਆਏ ਆ ਬੰਨ ਤੇ।
ਕੋਈ ਇੱਥੇ ਪਰਿਵਾਰ ਘਰਾਂ ਚੋਂ ਕੱਢੇ ਵੀ ਗਏ ਬਾਹਰ?
ਹਾਂਜੀ, ਉਹ ਸਾਰੇ ਕੱਢਤੇ ਆ ਜੀ, ਉਹ 15-20 ਦਿਨ ਪਹਿਲਾਂ ਕੱਢਤੇ ਆ ਜੀ।
ਹਾਂ,
ਹੁਣ ਉਹੀ ਅਸੀਂ ਬੰਨ ਦੀ ਸੇਵਾ ਕਰਨੇ, ਇੱਕ ਬੰਨ ਟੁੱਟ ਗਿਆ, ਹੁਣ ਵੱਡੇ ਦੀ ਬੰਨ ਸੇਵਾ ਕਰਨੀ।
ਕੋਈ ਪਸ਼ੂ ਡੰਗਰ ਕੋਈ ਅਜੇ ਫਸਿਆ ਹੋਵੇ ਕੋਈ?
ਨਾ ਜੀ, ਸਾਡੀ ਨਿਗਾਹ ਵਿੱਚ ਲਾਗੇ ਬੰਨੇ ਆ ਕੋਟ ਬੁੱਢੇ ਅਸੀਂ ਤੁਰਨੇ ਆ, ਇੱਥੇ ਲਾਗੇ ਬੰਨੇ ਤੇ ਕੁਛ ਨਹੀਂ ਹੈਗਾ ਜੀ।
ਤੇ ਜਿਹੜੇ ਲੋਕਾਂ ਨੂੰ ਬਾਹਰ ਕੱਢਿਆ ਗਿਆ ਉਹਨਾਂ ਨੂੰ ਕਿੱਥੇ ਰੱਖਿਆ ਗਿਆ ਇਹਨਾਂ ਵੱਲੋਂ ਸਰਕਾਰ ਵੱਲੋਂ?
ਉਹ ਜੀ ਆਪਦੇ ਰਿਸ਼ਤੇਦਾਰਾਂ ਦੇ ਵਿੱਚ ਹੀ ਹੈ ਜੀ।
ਰਿਸ਼ਤੇਦਾਰਾਂ?
ਹਾਂਜੀ, ਰਿਸ਼ਤੇਦਾਰਾਂ ਦੇ
ਸਰਕਾਰ ਵੱਲੋਂ ਕੋਈ ਪ੍ਰਬੰਧ ਕੀਤਾ ਗਿਆ?
ਨਹੀਂ, ਪ੍ਰਬੰਧ ਤੇ ਵੀ ਆਪਦੇ ਤੇਰੇ ਮੈਂ ਅੱਗੇ ਵੀਰ ਭਰਾਵਾਂ ਨੇ ਕੀਤਾ, ਬਾਹਰ ਸਰਕਾਰ ਉਹਨਾਂ ਨੇ ਕਿਸੇ ਨੇ ਕੱਢਿਆ ਜੀ। ਕੋਈ ਆਪ ਜਿਵੇਂ ਟਰੈਕਟਰ ਟਰਾਲੀਆਂ ਲੈ ਕੇ।
ਕੀ ਮੰਗ ਕਰਦੇ ਸਰਕਾਰ ਕੋਲ, ਕਿਹੜੀ ਕਿਹੜੀ ਮੁੱਢਲੀ ਲੋੜ ਹੈ ਲੋਕਾਂ ਨੂੰ ਇਸ ਲਈ?
ਤੇ ਰਾਸ਼ਨ ਬੜਾ ਪਹੁੰਚ ਰਿਹਾ ਜੀ, ਬਸ ਆਹ ਤੇਲ ਹੋ ਗਿਆ ਜਿਵੇਂ ਹਨਾ ਜੀ, ਤੇ ਇਹੋ ਜ਼ਿਆਦਾ ਮੰਗਿਆ, ਬਾਕੀ ਕੋਈ
ਪਸ਼ੂਆਂ ਵਾਸਤੇ ਚਾਰੇ ਦੇ ਕੀ ਪ੍ਰਬੰਧ ਆ?
ਇਹੋ ਤੁਹਾਡੇ ਮੇਰੇ ਵਰਗੇ ਵੀਰ ਕਰਨ ਦੇ ਲੋਕਲ, ਜਿਵੇਂ ਕੋਈ ਸਰਕਾਰ ਉਹਨਾਂ ਨੂੰ ਕੋਈ ਚੀਜ਼ ਨਹੀਂ ਆਉਂਦੀ ਜੀ, ਫਾਰਮੈਲਿਟੀਆਂ ਕਰਨ ਦੇ ਪੂਰੀਆਂ।
ਪੰਜਾਬ ਸੂਬਾ ਹੜ੍ਹਾਂ ਦੀ ਮਾਰ ਹੇਠ ਹੈ ਔਰ ਲਗਾਤਾਰ ਜੋ ਹੈ ਪਾਣੀ ਇੱਥੇ ਮਾਰ ਕਰ ਰਿਹਾ ਹੈ ਔਰ ਜਿਸ ਦੇ ਕਾਰਨ ਪੂਰੀ ਤਰ੍ਹਾਂ ਨਾਲ ਜਿਹੜੇ ਨੇ 23 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਔਰ ਜੇਕਰ ਗੱਲ ਕਰੀਏ ਜ਼ਿਲ੍ਹੇ ਗੁਰਦਾਸਪੁਰ ਦੀ ਤਾਂ ਜ਼ਿਲ੍ਹਾ ਗੁਰਦਾਸਪੁਰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਔਰ ਅਸੀਂ ਇਸ ਵਕਤ ਮਕੌੜਾ ਪੱਤਨ ਤੇ ਹਾਂ, ਜਿੱਥੇ ਕਿ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਅੱਜ ਆਪਣੀਆਂ ਟੀਮਾਂ ਦੇ ਨਾਲ ਜੋ ਹੈ ਸਰਵੇ ਵਾਸਤੇ ਇੱਥੇ ਪਹੁੰਚੇ ਹੋਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਫਸਲਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਨਾਲ ਜੋ ਹੈ ਡੁੱਬੀਆਂ ਹੋਈਆਂ ਨੇ। ਔਰ ਮਕੌੜਾ ਪੱਤਨ ਦੇ ਵਿੱਚ ਅਸੀਂ ਜਾ ਰਹੇ ਹਾਂ, ਦੇਖ ਸਕਦੇ ਹੋ ਕਿ ਹਾਲੇ ਵੀ ਪਾਣੀ ਜਿਹੜਾ ਹੈ ਉਹ ਖੇਤਾਂ ਦੇ ਉੱਤੇ ਨਜ਼ਰ ਆ ਰਿਹਾ ਹੈ ਸਾਫ਼ ਤੌਰ ਦੇ ਉੱਤੇ। ਔਰ ਤੁਸੀਂ ਦੇਖ ਸਕਦੇ ਹੋ ਕਿ ਸ਼ਿਵਰਾਜ ਚੌਹਾਨ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਦੀ ਅਸੈਸਮੈਂਟ ਜਿਹੜੀ ਹੁਣ ਤੱਕ ਜਿਹੜੀ ਤੁਸੀਂ ਦੇਖੀ ਹੈ?
नहीं, बहुत बहुत नुकसान हुआ है, बहुत नुकसान हुआ है, बहुत तकलीफदेह है, मन व्यथित है, दुखी है और यही संकल्प है कि पंजाब को इस संकट के बाहर ले जाना है।
किसानों से बात की है, क्या उन्होंने क्या मुश्किल बताई है?
उनकी कष्ट बता रहे हैं, फसलें बर्बाद हो गई, मकान कमजोर हो गए, पशु जो बंधे थे वो मारे गए, जो खुले थे उनमें से कई कहाँ है इसका अता पता नहीं।
ਸਰ, ਡਿਜ਼ਾਸਟਰ ਜਾਂ ਨੈਸ਼ਨਲ ਡਿਜ਼ਾਸਟਰ ਅਨਾਉਂਸ किया जाएगा ਸਰ ਪੰਜਾਬ में? ਚਲੋ ਬਿਲਕੁਲ, ਤੁਸੀਂ ਸੁਣਿਆ, ਇਹ ਸਨ ਸ਼ਿਵਰਾਜ ਚੌਹਾਨ, ਜਿਨ੍ਹਾਂ ਨੇ ਕਿਹਾ ਹੈ ਕਿ ਕਿਸਾਨਾਂ ਨੇ ਉਹਨਾਂ ਨੂੰ ਦੱਸਿਆ ਹੈ, ਉਹਨਾਂ ਦੀਆਂ ਮੁਸ਼ਕਲਾਂ ਦੱਸੀਆਂ ਨੇ ਔਰ ਤੁਸੀਂ ਦੇਖ ਵੀ ਸਕਦੇ ਹੋ ਕਿ ਜਿਹੜੇ ਨੇ ਪਾਣੀ ਦੇ ਵਿੱਚ ਖੇਤ ਡੁੱਬੇ ਨੇ ਔਰ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਮਕਾਨ ਜਿਹੜੇ ਨੇ ਉਹ ਡੁੱਬੇ ਹੋਏ ਨੇ, ਉਹਨਾਂ ਦੀਆਂ ਫਸਲਾਂ ਡੁੱਬੀਆਂ ਹੋਈਆਂ ਨੇ, ਪਸ਼ੂ ਜਿਹੜੇ ਨੇ ਉਹ ਉਹਨਾਂ ਦੇ ਇਸ ਪਾਣੀ ਦੀ ਮਾਰ ਹੇਠਾਂ ਆ ਚੁੱਕੇ ਨੇ। ਕਿ ਇੱਕ ਵਾਰੀ ਪਾਣੀ ਫੇਰ ਵਧਿਆ ਹੈ ਰਾਵੀ ਦਰਿਆ ਦੇ ਵਿੱਚ, ਜਿਸ ਕਾਰਨ ਪਾਣੀ ਜੋ ਹੈ ਫਿਰ ਸੜਕ ਤੋਂ ਆਰ-ਪਾਰ ਹੋ ਗਿਆ ਹੈ। ਪਿਛਲੇ 2 ਦਿਨ ਤੋਂ ਇੱਥੇ ਪਾਣੀ ਦੀ ਜਿਹੜਾ ਹੈ ਕਾਫੀ ਘਟ ਗਿਆ ਸੀ, ਇਹ ਸੜਕ ਜਿਹੜੀ ਹੈ ਬਿਲਕੁਲ ਠੀਕ ਹੋ ਗਈ ਸੀ ਰਸਤਾ ਆਉਣ ਜਾਣ ਵਾਲਿਆਂ ਵਾਸਤੇ, ਲੇਕਿਨ ਇੱਕ ਵਾਰੀ ਫੇਰ ਪਾਣੀ ਦਾ ਪੱਧਰ ਵਧਿਆ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਫਸਲਾਂ ਜੋ ਨੇ ਉਹ ਡੁੱਬ ਚੁੱਕੀਆਂ ਨੇ। ਔਰ ਖਾਸ ਕਰਕੇ ਇਸ ਦਾ ਜਾਇਜ਼ਾ ਲੈਣ ਵਾਸਤੇ, ਇਸ ਦਾ ਮੁਆਇਨਾ ਕਰਨ ਵਾਸਤੇ ਜਿਹੜਾ ਹੈ ਉਹ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਜੋ ਨੇ ਉਹ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਬੋਟ ਦੇ ਜ਼ਰੀਏ ਜੋ ਹੈ ਉਹਨਾਂ ਵੱਲੋਂ ਇਸ ਸਭ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਨਾਲ ਜੋ ਨੇ ਸੁਨੀਲ ਜਾਖੜ ਵੀ ਇੱਥੇ ਮੌਜੂਦ ਨੇ, ਤਰੁਣ ਚੁੱਘ ਮੌਜੂਦ ਨੇ ਔਰ ਇਹਨਾਂ ਸਾਰੇ ਜੋ ਮੰਤਰੀ ਸਾਹਿਬਾਨ ਨੇ ਜਾਂ ਹੋਰ ਜਿਹੜੇ ਨਾਲ ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਵੱਲੋਂ ਇਹ ਸਾਰੀ ਸਥਿਤੀ ਦਾ ਜਾਇਜ਼ਾ ਜੋ ਹੈ ਉਹ ਐਨਡੀਆਰਐਫ ਦੀ ਜਿਹੜੀਆਂ ਬੋਟਸ ਨੇ ਉਹਨਾਂ ਦੇ ਜ਼ਰੀਏ ਇਹ ਸਾਰਾ ਲਿਆ ਜਾ ਰਿਹਾ, ਕਿਉਂਕਿ ਸਥਿਤੀ ਜਿਹੜੀ ਹੈ ਕਾਫੀ ਇਸ ਵਕਤ ਵੀ ਗੰਭੀਰ ਬਣੀ ਹੈ ਕਿ ਪਾਣੀ ਦਾ ਪੱਧਰ ਇੱਕ ਵਾਰੀ ਫੇਰ ਵਧਿਆ ਹੈ ਔਰ ਪਾਣੀ ਦਾ ਪੱਧਰ ਵਧਣ ਕਾਰਨ ਜੋ ਹੈ ਅਗਲੇ ਜਿਹੜੇ 7 ਪਿੰਡ ਨੇ ਉਹਨਾਂ ਦਾ ਸੰਪਰਕ ਤਾਂ ਪਹਿਲਾਂ ਜ਼ਮੀਨੀ ਤੌਰ ਤੇ ਟੁੱਟਿਆ ਹੀ ਹੋਇਆ ਸੀ। ਇੱਕ ਬੇੜੀ ਜੋ ਹੈ ਉਹ ਸਹਾਰਾ ਸੀ ਉਹਨਾਂ ਦੇ ਆਉਣ ਜਾਣ ਲਈ, ਲੇਕਿਨ ਹੁਣ ਉਹ ਬੇੜੀ ਵੀ ਜੋ ਹੈ ਬੰਦ ਕਰ ਦਿੱਤੀ ਗਈ ਹੈ ਔਰ 7 ਪਿੰਡਾਂ ਦਾ ਸੰਪਰਕ ਜੋ ਹੈ ਉਹ ਬਿਲਕੁਲ ਦੇਸ਼ ਨਾਲੋਂ ਕੱਟਿਆ ਜਾ ਚੁੱਕਾ ਹੈ। ਔਰ ਇਸ ਦਾ ਹੀ ਜਿਹੜਾ ਹੈ ਜਾਇਜ਼ਾ ਲੈਣ ਵਾਸਤੇ ਖੁਦ ਕੇਂਦਰੀ ਮੰਤਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਜੋ ਹੈ ਇਹ ਜਾਇਜ਼ਾ ਲਿਆ ਜਾ ਰਿਹਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਫਸਲਾਂ ਜਿਹੜੀਆਂ ਨੇ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਇਹ ਹਾਲਾਤ ਜੋ ਨੇ ਉਹ ਬਣੇ ਹੋਏ ਨੇ ਇਸ ਵਕਤ ਮਕੌੜਾ ਪੱਤਨ ਗੁਰਦਾਸਪੁਰ ਦੇ।
ਲਗਾਤਾਰ ਭਾਖੜੇ ਤੋਂ ਪਾਣੀ ਵੱਧ ਰਿਲੀਜ਼ ਕੀਤੇ ਜਾਣ ਦੇ ਚੱਲਦਿਆਂ ਸਤਲੁਜ ਦੇ ਵਿੱਚ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੈ।
ਹਾਲਾਤ ਬਹੁਤ ਮਾੜੇ ਆ ਜੀ, ਪਾਣੀ ਘਰਾਂ ਦੇ ਵਿੱਚ ਵੜ ਚੁੱਕਿਆ ਜੀ ਤਕਰੀਬਨ।
ਹਾਲਾਤ ਤੇ ਜੀ ਸਿਚੁਏਸ਼ਨ ਕ੍ਰਿਟੀਕਲ ਬਣੀ ਹੋਈ ਹੈ ਬਹੁਤ ਜ਼ਿਆਦਾ ਤੇ ਪਾਣੀ ਦਾ ਪੱਧਰ ਵੱਧਦਾ ਹੀ ਜਾਂਦਾ ਹੈ।
ਹੁਣ ਫਸਲ ਪੱਕੀ ਖੜੀ ਹੈ ਜੀ, ਬਸ ਹੁਣ ਤਾਂ ਖਤਮ ਹੀ ਹੈ ਕੰਮ, ਜੇ ਥੋੜਾ ਜਿਹਾ ਪਾਣੀ ਹੋਰ ਵੱਧ ਜੇ ਹੁਣ ਤਾਂ ਬਿਲਕੁਲ ਹੀ ਖਤਮ ਹੋ ਜਾਵਾਂਗੇ।
ਲਗਾਤਾਰ ਜੋ ਹੈ ਪਾਣੀ ਇੱਥੇ ਮਾਰ ਕਰ ਰਿਹਾ ਹੈ ਔਰ ਜਿਸ ਦੇ ਕਾਰਨ 23 ਜ਼ਿਲ੍ਹੇ ਪ੍ਰਭਾਵਿਤ ਹੋਏ ਨੇ।
18 ਕਿੱਲੇ ਇੱਥੇ, ਹਾਂ, ਮੈਨੂੰ ਮੈਂ ਤਾਂ ਅੱਧਾ ਕਿੱਲਾ ਬਚਿਆ ਸਾਡਾ, ਸਾਰੇ ਰੁੜ ਗਏ ਬੱਚੇ, ਪਾਪੂਲਰ ਵੀ ਵਿੱਚੇ ਰੁੜ ਗਏ।
ਹੁਣ ਹਾਲਾਤ ਕੀ ਨੇ ਇਸ ਵੇਲੇ?
ਹਾਲਾਤ ਤਾਂ ਹੁਣ ਖਤਰੇ ਤੇ ਹੀ ਆ ਜੀ ਕੰਮ।